ਵੋਟ ਚੋਰ ਗੱਦੀ ਛੋਡ ਸਿਗਨੇਚਰ ਕੈਂਪੇਨ, ਜਿਹੜੀ ਕਿ ਆਲ ਇੰਡੀਆ ਕਾਂਗਰਸ ਕਮੇਟੀ ਦੇ ਸਾਡੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਔਰ ਸਾਡੇ ਯੁਵਾ ਨੇਤਾ ਰਾਹੁਲ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ ਤੇ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਦਸ ਹਜ਼ਾਰ ਸਿਗਨੇਚਰ ਇਸ ਮੁਹਿੰਮ ਦੇ ਤਹਿਤ ਲਾਉਣ ਦਾ ਟੀਚਾ ਮਿਲਿਆ ਸੀ। ਵਿਧਾਨ ਸਭਾ ਹਲਕਾ ਫਿਲੌਰ ਵੱਲੋਂ ਗਿਆਰਾਂ ਹਜ਼ਾਰ ਸਾਡੇ ਜਿਹੜੇ ਇਲਾਕੇ ਦੇ ਲੋਕ ਨੇ, ਉਹਨਾਂ ਨੇ ਇਸ ਮੁਹਿੰਮ ਦੇ ਨਾਲ ਜੁੜਦੇ ਹੋਏ ਇਸ ਸਿਗਨੇਚਰ ਕੈਂਪੇਨ ਨੂੰ ਅਹ, ਬਹੁਤ ਵੱਡਾ ਹੁੰਗਾਰਾ ਦਿੱਤਾ ਹੈ। ਅੱਜ ਮੇਰੇ ਨਾਲ ਕਾਂਗਰਸ ਪਾਰਟੀ ਦੇ ਵਰਿਸ਼ਠ ਲੀਡਰ, ਜੋ ਕਿ ਰਾਜ ਸਭਾ ਦੇ ਵਿੱਚ ਬਹੁਤ ਲੰਬਾ ਅਰਸਾ ਜਿਨ੍ਹਾਂ ਨੇ ਆਪਣੀ ਆਪਣੀ ਭੂਮਿਕਾ ਨਿਭਾਈ, ਮਰਹੂਮ ਫਾਰਮਰ ਪ੍ਰੈਜ਼ੀਡੈਂਟ ਆਫ ਇੰਡੀਆ ਗਿਆਨੀ ਜ਼ੈਲ ਸਿੰਘ ਦੇ ਨਾਲ ਬਹੁਤ ਲੰਬਾ ਅਰਸਾ ਕੰਮ ਕੀਤਾ, ਲੈਫਟੀਨੈਂਟ ਗਵਰਨਰ ਰਹੇ ਪੌਂਡੀਚੇਰੀ ਦੇ, ਔਰ ਜਿੰਨੀ ਵੀ ਪੰਜਾਬ ਦੇ ਵਿੱਚ ਗਿਆਨੀ ਜ਼ੈਲ ਸਿੰਘ ਜੀ ਵੱਲੋਂ ਕਾਂਗਰਸ ਪਾਰਟੀ ਦੀ ਜਿਹੜੀਆਂ ਇਮਾਰਤਾਂ ਨੇ, ਭਵਨ ਨੇ, P C C office Chandigarh, D C C office Jalandhar ਅੱਗੇ ਜਿੰਨੇ ਵੀ ਵੱਡੇ ਸਾਡੇ ਆਫਿਸਿਸ ਨੇ, ਉਹਨਾਂ ਸਾਰਿਆਂ ਦੇ ਕਸਟੋਡੀਅਨ ਸਰਦਾਰ ਇਕਬਾਲ ਸਿੰਘ ਜੀ ਨੇ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਹਾਂ ਕਿ ਅੱਜ ਗਿਆਰਾਂ ਹਜ਼ਾਰ ਸਿਗਨੇਚਰ ਜਿਹੜੇ ਵਿਧਾਨ ਸਭਾ ਹਲਕਾ ਫਿਲੌਰ ਤੋਂ ਕਾਂਗਰਸ ਦੇ ਵਰਕਰਾਂ ਨੇ ਕਰਕੇ ਭੇਜੇ ਹੈ, ਉਹ ਸਰਦਾਰ ਇਕਬਾਲ ਸਿੰਘ ਜੀ ਆਪਣੇ ਹੱਥੀਂ ਪੀਸੀਸੀ ਦਫ਼ਤਰ ਵਾਸਤੇ ਰਵਾਨਾ ਕਰ ਰਹੇ ਹੈ। ਮੈਂ ਆਪਣੇ ਵੱਲੋਂ, ਸਮੁੱਚੇ ਵਿਧਾਨ ਸਭਾ ਹਲਕਾ ਫਿਲੌਰ ਵੱਲੋਂ ਸਰਦਾਰ ਇਕਬਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।